ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਭਾਰਤੀ ਜਨਤਾ ਪਾਰਟੀ ਦੇ ਵਿੱਚ ਬੜਾ ਵੱਡਾ ਉਲਟਫੇਰ ਹੋਵੇਗਾ। ਇੱਕ ਪਾਸੇ ਸੁਨੀਲ ਕੁਮਾਰ ਜਾਖੜ ਨੇ ਆਪਣਾ ਆਲਰੇਡੀ ਜਿਮਨੀ ਚੋਣਾਂ ਦੇ ਵਿੱਚ ਹੀ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਨੂੰ ਸੌਂਪ ਦਿੱਤਾ ਸੀ। ਭਾਵੇਂ ਵਿਜੇ ਰੂਪਾਨੀ ਨੇ ਇਹ ਕਹਿ ਕੇ ਪੱਲਾ ਝਾੜਿਆ ਕਿ ਉਸ ਅਸਤੀਫੇ ਉੱਤੇ ਵਿਚਾਰ ਵਟਾਂਦਰਾ ਕੀਤਾ ਜਾਵੇਗਾ, ਕਿਉਂਕਿ ਸੁਨੀਲ ਕੁਮਾਰ ਜਾਖੜ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਮੌਜੂਦਾ ਪ੍ਰਧਾਨ ਸੀ, ਜਿਨ੍ਹਾਂ ਨੇ ਆਪਣਾ ਅਸਤੀਫਾ ਦਿੱਤਾ ਹੋਇਆ, ਹਾਲੇ ਅਸਤੀਫਾ ਜਿਹੜਾ ਹੈ ਭਾਰਤੀ ਜਨਤਾ ਪਾਰਟੀ ਵੱਲੋਂ ਐਕਸੈਪਟ ਨਹੀਂ ਕੀਤਾ ਗਿਆ। ਚੋਣ ਮੈਦਾਨ ਦੇ ਵਿੱਚ ਚੋਣ ਪ੍ਰਚਾਰ ਕਰਨ ਦੇ ਲਈ ਕਿਉਂ ਨਹੀਂ ਆਏ ਹਲਕਾ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ? ਇਹ ਕਹਿ ਕੇ ਪੱਲਾ ਝਾੜ ਦਿੱਤਾ ਕਿ ਜਿਸ ਤਰ੍ਹਾਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਹਾਲ ਹੋਇਆ ਹੈ, ਉਸੇ ਤਰ੍ਹਾਂ ਹੀ ਇਹਨਾਂ ਜਿਮਨੀ ਚੋਣਾਂ ਦੇ ਵਿੱਚ ਹੋਵੇਗਾ। ਫਿਰ ਵਿਧਾਨ ਸਭਾ ਦਾ ਜਦੋਂ ਮੁੱਦਾ ਚੱਕਿਆ ਗਿਆ, ਪੰਜਾਬ ਦੀ ਫੇਵਰ ਕੀਤੀ ਗਈ। ਫਿਰ ਕਿਸਾਨਾਂ ਦੇ ਹੱਕ ਵਿੱਚ ਵੀ ਬੋਲੇ, ਉਹਨਾਂ ਨੇ ਕਿਹਾ ਕਿ ਮੈਂ ਕਿਸਾਨੀ ਪਰਿਵਾਰ ਤੋਂ ਬਿਲੋਂਗ ਕਰਦਾ ਹਾਂ। ਫਿਰ ਸੁਨੀਲ ਕੁਮਾਰ ਜਾਖੜ ਨੇ ਕਿਹਾ ਕਿ ਪੰਜਾਬ ਦੇ ਜਿਹੜੇ ਪਾਣੀ ਨੇ ਉਹ ਪੰਜਾਬ ਦੇ ਕੋਲ ਹੀ ਰਹਿਣੇ ਚਾਹੀਦੇ ਨੇ, ਕਿਉਂਕਿ ਪੰਜਾਬ ਦੇ ਕਈ ਇਲਾਕੇ ਜਿਹੜੇ ਨੇ ਉਹ ਮਾਰੂਥਲ ਬਣਦੇ ਜਾ ਰਹੇ ਨੇ। ਯਾਨੀ ਕਿ ਆਖਰਕਾਰ ਇੰਨੀ ਜਲਦੀ ਕਿਉਂ ਬਦਲ ਗਿਆ ਸੁਨੀਲ ਕੁਮਾਰ ਜਾਖੜ? ਇੱਧਰ ਅੱਜ ਬੜਾ ਵੱਡਾ ਉਲਟਫੇਰ ਕੀਤਾ ਜਾਵੇਗਾ ਭਾਰਤੀ ਜਨਤਾ ਪਾਰਟੀ ਵਿੱਚ। ਅੱਜ Ravneet Bittu ਵੱਲੋਂ ਇੱਕ ਵੱਡਾ ਬਿਆਨ ਆਇਆ। Ravneet Bittu ਨੇ ਤਾਂ ਜਿਮਨੀ ਚੋਣਾਂ ਦੇ ਵਿੱਚ ਇਹ ਵੀ ਕਹਿ ਦਿੱਤਾ ਸੀ ਕਿ ਮੈਂ ਮੁੱਖ ਮੰਤਰੀ ਹੋਵਾਂਗਾ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਭਾਰਤੀ ਜਨਤਾ ਪਾਰਟੀ ਵੱਲੋਂ। ਹਾਰਨ ਦੇ ਬਾਅਦ ਕੇਂਦਰੀ ਮੰਤਰੀ ਵੀ ਨੇ, ਫਿਰ ਰਾਜ ਸਭਾ ਦੇ ਮੈਂਬਰ ਬਣੇ ਨੇ ਰਾਜਸਥਾਨ ਤੋਂ। ਆਖਰਕਾਰ ਚੱਲ ਕੀ ਰਿਹਾ ਹੈ? ਜੇਕਰ ਮੁੱਖ ਮੰਤਰੀ ਦਾ ਚਿਹਰਾ ਹੈ ਤਾਂ ਫਿਰ ਪ੍ਰਧਾਨ ਵੀ ਬਣਨਾ Ravneet Bittu ਨੂੰ ਜ਼ਰੂਰੀ ਜ਼ਰੂਰੀ ਹੈ। ਇਸ ਕਰਕੇ Ravneet Bittu ਨੇ ਅੱਜ ਇੱਕ ਵੱਡਾ ਬਿਆਨ ਦਿੱਤਾ। ਅੱਜ ਵੱਡਾ ਉਲਟਫੇਰ ਦੇਖਣ ਨੂੰ ਮਿਲੇਗਾ ਭਾਰਤੀ ਜਨਤਾ ਪਾਰਟੀ ਅਤੇ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਂਡ ਵੱਲੋਂ, ਕਿਉਂਕਿ Ravneet Bittu ਨੇ ਕਿਹਾ ਕਿ ਜਰਨੈਲ ਤਾਂ ਜਰਨੈਲ ਹੀ ਹੁੰਦੇ ਨੇ। ਇਹ ਬੜੀ ਵੱਡੀ ਨਾਕਾਮੀ ਹੈ ਸਾਡੇ ਜਰਨੈਲ ਸੁਨੀਲ ਕੁਮਾਰ ਜਾਖੜ ਦੀ ਕਿ ਉਹ ਆਪਣੇ ਘਰ ਕੁੰਭਕਰਨ ਦੀ ਨੀਂਦ ਸੁੱਤੇ ਰਹੇ। ਜੇਕਰ ਉਹ ਚੋਣ ਪ੍ਰਚਾਰ ਕਰਦੇ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ, ਤੇ ਭਾਰਤੀ ਜਨਤਾ ਪਾਰਟੀ ਨੂੰ ਦੋ ਸੀਟਾਂ ਮਿਲਣੀਆਂ ਸੀ। ਇਹ ਹੋ ਸਕਦਾ ਹੈ ਕਿ Ravneet Bittu ਨੇ ਮਜ਼ਾਕ ਕੀਤਾ ਹੋਵੇ ਵੀ ਭਾਈ ਜੇਕਰ ਤੁਸੀਂ ਲੋਕ ਸਭਾ ਦੀ ਸੀਟ ਇੱਕ ਵੀ ਨਹੀਂ ਜਿੱਤ ਚੁੱਕੇ ਤੇ ਇਹ ਤਾਂ ਫਿਰ ਵੀ ਜਿਮਨੀ ਚੋਣਾਂ ਨੇ, ਇੱਥੇ ਤਾਂ ਸੱਤਾਧਾਰੀ ਸਰਕਾਰ ਜਿਹੜੀ ਆਵਦੀ ਪਾਵਰ ਦੇ ਨਾਲ ਹੀ ਜਿਹੜੀਆਂ ਸੀਟਾਂ ਜਿੱਤ ਜਾਵੇਗੀ। ਲੇਕਿਨ ਇਧਰ Ravneet Bittu ਦੇ ਸਿਰ ਉੱਤੇ ਜਿਹੜਾ ਹੈ ਤਾਜ ਰੱਖਣ ਜਾ ਰਹੀ ਹੈ ਪ੍ਰਧਾਨਗੀ ਦਾ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਤੇ ਆਲਰੇਡੀ ਹੀ ਭਾਲ ਰਹੀ ਸੀ ਕਿ ਹਿੰਦੂ ਚਿਹਰਾ ਜਾਵੇ, ਭਾਵੇਂ ਚਾਰੇ ਦੇ ਚਾਰੇ ਸਿੱਖ ਸੀ, ਉਮੀਦਵਾਰ ਸੀ ਗਿੱਦੜਬਾਹਾ, ਬਰਨਾਲਾ, ਚੱਬੇਵਾਲ ਅਤੇ ਡੇਰਾ ਬਾਬਾ ਨਾਨਕ ਤੋਂ।
ਲੇਕਿਨ ਫਿਰ ਵੀ ਹਾਰੇ। ਲੇਕਿਨ ਇੱਧਰ ਇੱਕ ਵਾਰ ਫਿਰ ਪੱਤਾ ਅਜਮਾਉਣਾ ਚਾਹੁੰਦੀ ਹੈ ਭਾਰਤੀ ਜਨਤਾ ਪਾਰਟੀ Ravneet Bittu ਨੂੰ ਪੰਜਾਬ ਤੋਂ ਭਾਰਤੀ ਜਨਤਾ ਪਾਰਟੀ ਦਾ ਪ੍ਰਧਾਨ ਬਣਾ ਕੇ। ਹਰਜੀਤ ਗਰੇਵਾਲ ਦਾ ਵੀ ਪੱਤਾ ਕੱਟਿਆ ਗਿਆ, ਵਿਜੇ ਸਾਂਪਲਾ ਦਾ ਵੀ ਪੱਤਾ ਪੱਤਾ ਕੱਟਿਆ ਗਿਆ, ਕਿਉਂਕਿ Ravneet Bittu ਨੇ ਜੇ ਆਪਣੇ ਆਪ ਨੂੰ ਮੁੱਖ ਮੰਤਰੀ ਕਿਹਾ ਹੈ, it means ਕਿ ਮੁੱਖ ਮੰਤਰੀ ਪਹਿਲਾਂ ਪ੍ਰਧਾਨ ਹੋਣਾ ਜ਼ਰੂਰੀ ਹੈ। ਜ਼ਰੂਰੀ ਹੈ ਜਾਂ ਨਹੀਂ ਹੈ, ਇਹ ਤਾਂ Ravneet Bittu ਨੂੰ ਪਤਾ ਹੈ, ਲੇਕਿਨ Ravneet Bittu ਉੱਤੇ ਭਾਰਤੀ ਜਨਤਾ ਪਾਰਟੀ ਜੱਟ ਸਿੱਖ ਦਾ, ਜੱਟ ਸਿੱਖ ਚਿਹਰੇ ਦਾ ਜਿਹੜਾ ਪੱਤਾ ਖੇਡਣ ਜਾ ਰਹੀ ਹੈ ਐਜ਼ ਏ ਪ੍ਰਧਾਨ ਬਣਾਉਣ ਦਾ। ਧੰਨਵਾਦ।